ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕੁੜੀ ਨੇ ਪਿੱਛੇ ਜੇ ਥੋੜਾ ਜਿਹਾ ਦਰਬਾਰ ਸਾਹਿਬ ਸਰੋਵਰ ਦੇ ਕੰਢੇ ਤੇ ਯੋਗਾ ਕਰ ਦਿੱਤਾ ਸੀ, ਯਾਨੀ ਕਿ ਯੋਗਾ ਕਰਦੀ ਦੀ ਵੀਡੀਓ ਵਾਇਰਲ ਹੋ ਗਈ ਸੀ। ਉਦੋਂ ਸ਼੍ਰੋਮਣੀ ਕਮੇਟੀ ਨੇ, ਘੜੱਮ ਚੌਧਰੀਆਂ ਨੇ ਉਸ ਕੁੜੀ ਤੇ ਪਰਚਾ ਤੱਕ ਪਵਾਤਾ ਸੀ। ਇਹ ਸੱਚਾਈ ਹੈ। ਉਹ ਕੁੜੀ ਨੇ ਸਰੋਵਰ ਦੇ ਕੰਢੇ ਤੇ ਕੀ ਕੀਤਾ? ਯੋਗਾ ਕਰਤਾ ਸੀ, ਯਾਨੀ ਕਿ ਯੋਗਾ ਕਰਦੀ ਦੀ ਉਹਦੀ ਵੀਡੀਓ, ਇੱਕ ਫੋਟੋ ਵਾਇਰਲ ਹੋ ਗਈ ਸੀ ਤੇ ਸ਼੍ਰੋਮਣੀ ਕਮੇਟੀ ਦੇ ਘੜੱਮ ਚੌਧਰੀਆਂ ਨੇ ਐਕਸ਼ਨ ਲਿਆ, ਉਹਦੇ ਤੇ ਪਰਚਾ ਪਵਾਤਾ ਸੀ। ਇਹ ਸਭ ਨੂੰ ਪਤਾ ਹੈ। ਵੀਡੀਓ ਤੁਸੀਂ ਰਿਸਰਚ ਕਰ ਲਿਓ। ਉਹ ਕੁੜੀ ਹੈ, ਮੈਂ ਦੁਬਾਰਾ ਨਾਂ ਤਾਂ ਨਹੀਂ ਲੈਂਦਾ। ਤੁਸੀਂ ਰਿਸਰਚ ਕਰਕੇ ਦੇਖਿਆ ਹੋਣਾ, ਸਭ ਨੂੰ ਉਹ ਵੀਡੀਓ ਮਿਲੀ ਹੋਣੀ ਹੈ, ਸਭ ਨੇ ਖਬਰ ਸੁਣੀ ਹੋਣੀ। ਉਦੋਂ ਪਰਚਾ ਪਵਾਤਾ ਕੁੜੀ ਤੇ, ਕੇਵਲ ਉਹਨੇ ਯੋਗਾ ਕੀਤਾ, ਮਤਲਬ ਕਿ ਯੋਗਾ ਕਰਦੇ ਦੀ ਵੀਡੀਓ ਵਾਇਰਲ ਹੋ ਗਈ ਸੀ, ਇਸ ਕਰਕੇ ਪਰਚਾ ਪਵਾਤਾ ਸੀ। ਪਰ ਆ ਜਿਹੜਾ ਹੁਣ ਇੱਕ ਮੁਸਲਮ ਮੁਸਟੰਡੇ ਨੇ ਸਰੋਵਰ ਦੇ ਵਿੱਚ ਕੁਰਲੀ ਕਰਕੇ ਜੂਠਾ ਪਾਣੀ ਵਿੱਚ ਡੋਲਤਾ, ਟੋਪੀ ਉਹਦੇ ਸਿਰ ਤੇ ਲਈ ਹੋਈ, ਉਹਦੇ ਬਾਰੇ ਘੜੱਮ ਚੌਧਰੀ ਚੁੱਪ ਨੇ, ਯਾਨੀ ਕਿ ਔਰੰਗਜ਼ੇਬ ਦੀ ਔਲਾਦ ਨਾਲ ਯਾਰੀਆਂ ਨੇ। ਜਿਹੜੇ ਇਹਨਾਂ ਦੇ ਜੁੱਤੀਆਂ ਮਾਰਨ ਸਿਰ 'ਚ, ਇਹ ਉਹਨਾਂ ਨੂੰ ਭਾਈਚਾਰਕ ਸਾਂਝ ਜਾਂ ਉਹਨਾਂ ਨੂੰ ਮੁਹੱਬਤ ਜਾਂ ਕਹਿ ਲਈਏ ਉਹਨੂੰ ਆਪਣੇ ਬਣਾ ਕੇ ਉਹਨਾਂ ਨਾਲ ਹੇਜ ਕਰਦੇ ਆ, ਇਹ ਕਹਿ ਲਈਏ ਇਹ ਉਹ ਨੇ ਸਾਡੇ ਘੜੱਮ ਚੌਧਰੀ। ਜੇ ਉਹ ਕੁੜੀ ਯੋਗਾ ਕਰਨ ਵਾਲੀ ਤੇ ਤੁਸੀਂ ਪਰਚਾ ਪਵਾਤਾ, ਤੁਹਾਨੂੰ ਇਤਰਾਜ਼ ਹੋਇਆ ਵੀ ਸਾਡੇ ਧਾਰਮਿਕ ਸਥਾਨ ਤੇ ਕਿਉਂ ਦਖਲਅੰਦਾਜ਼ੀ ਕੀਤੀ, ਕਿਉਂ? ਕਿਉਂਕਿ ਉਹ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੀ ਸੀ। ਇੰਨਾ ਫਰਕ ਹੈ। ਇਹ ਮੁਸਟੰਡਾ ਮੁਸਲਮ ਸੀ, ਜਾਣੀ ਕਿ ਇਹਨੂੰ ਦੂਹਰਾ ਮਾਪਦੰਡ ਕਿੱਦਾਂ ਸ਼ਬਦ ਵਰਤਦੇ ਹੁੰਦੇ ਆ, ਮੈਂ ਉਸ ਪਾਸੇ ਨਹੀਂ ਜਾਂਦਾ। ਜਾਣੀ ਕਿ ਇਹ ਨਫ਼ਰਤ ਦੀ ਸੋਚ ਬਿਰਤੀ ਨਹੀਂ ਤੁਹਾਡੀ ਹੈਗੀ। ਇੱਕ ਪਾਸੇ ਉਪਦੇਸ਼ ਚੌ ਵਰਨਾ ਕੋ ਸਾਂਝਾ, ਕਥਾਵਾਚਕ ਕਿੱਦਾਂ ਬਾਹਾਂ ਉਲਾਰ ਉਲਾਰ ਕੇ ਗੱਲਾਂ ਕਰਨਗੇ ਵੀ ਸਾਰੇ ਧਰਮਾਂ ਲਈ ਉਪਦੇਸ਼ ਸਾਂਝਾ ਗੁਰੂ ਪਾਤਸ਼ਾਹ ਦਾ। ਹਾਲਾਂਕਿ ਉਹ ਜਿਹੜੀ ਕੁੜੀ ਯੋਗਾ ਕਰਦੀ ਸੀ, ਵੀਡੀਓ ਵਾਇਰਲ ਹੋਈ ਹੈ, ਮੈਂ ਉਹਦੇ ਨਾਲ ਸਹਿਮਤ ਨਹੀਂ, ਉਹਨੂੰ ਉੱਥੇ ਕਰਨਾ ਨਹੀਂ ਚਾਹੀਦਾ ਸੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀ। ਪਰ ਉਹ ਕੁੜੀ ਤੇ ਤੁਸੀਂ ਪਰਚਾ ਪਵਾਇਆ, ਉਹਨੇ ਕੋਈ ਬਹੁਤ ਹੀ ਵੱਡੀ ਅਵਗਿਆ ਨਹੀਂ ਕੀਤੀ ਸੀ। ਤੇ ਇਹ ਮਸਟੰਡੇ ਨੇ ਸਰੋਵਰ ਦੇ ਵਿੱਚ ਕੁਰਲੀ ਕਰਕੇ ਵਿੱਚ ਜੂਠਾ ਪਾਣੀ ਡੋਲ੍ਹਿਆ, ਸਿਰ ਤੇ ਟੋਪੀ ਲਈ ਹੈ, ਇਹਦੇ ਲਈ ਤੁਹਾਡੇ ਬੋਲ ਕੀ ਨੇ? ਅਸੀਂ ਐਕਸ਼ਨ ਲਵਾਂਗੇ, ਅਸੀਂ ਵਿਚਾਰਾਂਗੇ, ਸੋਚਾਂ ਕੀ ਵਿਚਾਰਾਂਗੇ? ਮੀਡੀਆ ਸਾਹਮਣੇ ਨਾ ਤਾਂ ਧਾਮੀ ਕੁਛ ਬੋਲਿਆ, ਨਾ ਤਖਤ ਦਾ ਅਖੌਤੀ ਜਥੇਦਾਰ ਕੁਛ ਬੋਲਿਆ ਵੀ ਇਹ ਕਿਉਂ ਕੀਤਾ। ਮਤਲਬ ਜਿਹੜਾ ਤੁਹਾਡੇ ਜੁੱਤੀਆਂ ਮਾਰੇ ਗਿਣ ਗਿਣ ਕੇ, ਤੁਸੀਂ ਉਹ ਤੋਂ ਠੀਕ ਆਉਂਦੇ ਹੋ।
ਤੁਹਾਡੇ ਜਿਹੜਾ ਛਿੱਤਰ ਫੇਰੇ ਨਾ ਚੰਗੀ ਤਰ੍ਹਾਂ, ਕਿਉਂਕਿ ਜੁੱਤੀਆਂ ਖਾਣ ਦੀ ਤੁਹਾਨੂੰ ਆਦਤ ਪਈ ਹੋਈ ਹੈ, ਉਹ ਜੁੱਤੀਆਂ ਖਾਣ ਦੀ ਆਦਤ ਬਰਕਰਾਰ ਰਹੂਗੀ, ਬੋਲਣਾ ਨਹੀਂ ਤੁਸੀਂ। ਇਹ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰ ਦਿੰਦੇ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਹੈ, ਕਮੇਟੀ ਨੂੰ ਬੇਨਤੀ ਹੈ ਵੀ ਅਕਲ ਤੋਂ ਕੰਮ ਮਾੜਾ ਮੋਟਾ ਲੈ ਲਓ। ਦੱਸੋ ਵੀ ਜੇ ਉਹ ਕੁੜੀ ਨੇ ਯੋਗਾ ਕਰਨ ਦੀ ਵੀਡੀਓ ਪਾਤੀ ਸੀ, ਉਹਦੇ ਨਾਲ ਨਫ਼ਰਤ ਕਿਉਂ ਸੀ, ਉਹਦੇ ਪਰਚਾ ਕਿਉਂ ਪਾਇਆ ਤੇ ਇਹਨੂੰ ਕਿਉਂ ਬਖਸ਼ਿਆ ਜਾ ਰਿਹਾ ਹੁਣ? ਇਹਨੇ ਤਾਂ ਕੁਰਲੀ ਕੀਤੀ ਹੈ, ਜੂਠਾ ਪਾਣੀ ਸਰੋਵਰ ਵਿੱਚ ਡੋ ਡੋਲ ਦਿੱਤਾ, ਜਿਹਨੂੰ ਤੁਸੀਂ ਪਵਿੱਤਰ ਜਲ ਕਹਿੰਦੇ ਹੋ, ਅੰਮ੍ਰਿਤ ਕਹਿੰਦੇ ਹੋ, ਉਹਦੇ ਵਿੱਚ ਇਹਨੇ ਕੁਰਲੀ ਕੀਤੀ ਹੈ। ਇਹਦੇ ਬਾਰੇ ਕਿਉਂ ਨਹੀਂ ਬੋਲੇ? ਇਹ ਮੈਂ ਨਹੀਂ ਗੱਲ ਕਹਿ ਰਿਹਾ, ਇਹ ਸੋਸ਼ਲ ਮੀਡੀਆ ਤੇ ਜੋ ਕੁਝ ਚੱਲ ਰਿਹਾ ਮੈਂ ਉਹੀ ਗੱਲ ਕਹਿ ਰਿਹਾ। ਦੂਹਰਾ ਮਾਪਦੰਡ ਉਹਨਾਂ ਲਈ ਹੋਰ, ਉਹਨਾਂ ਲਈ ਹੋਰ। ਫਿਰ ਤੁਹਾਡੇ ਕੋਲੇ ਕੋਈ ਸੱਚਾਈ ਹੈ ਨਹੀਂ, ਤੁਹਾਡੇ ਕੋਲੇ ਕੋਈ ਇਮਾਨਦਾਰੀ ਨਹੀਂ, ਤੁਹਾਨੂੰ ਹੱਕ ਤੇ ਸੱਚ ਦਾ ਪਤਾ ਕੋਈ ਨਹੀਂ। ਇਹ ਫਿਰ ਫਿਰ ਗੱਲ ਕਹਿਣੀ ਪੈਣੀ ਹੈ। ਮਤਲਬ ਇੱਕ ਕੁੜੀ ਨੇ ਯੋਗਾ ਕਰਦੀ ਨੇ ਵੀਡੀਓ ਵਾਇਰਲ ਕਰਤੀ, ਫੋਟੋ ਵਾਇਰਲ ਹੋ ਗਈ, ਬੜਾ ਬਵਾਲ ਮਚਾਇਆ, ਹਾਏ ਸਾਡੀ ਮਰਜ਼ਾਦਾ ਭੰਗ ਹੋ ਗਈ, ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ, ਅਸੀਂ ਵੱਖਰੇ ਹਾਂ। ਏਦਾਂ ਪਤਾ ਨਹੀਂ ਕਿੰਨੇ ਕਥਾਵਾਚਕਾਂ ਨੇ ਰੌਲਾ ਪਾਇਆ, ਸ਼੍ਰੋਮਣੀ ਕਮੇਟੀ ਨੇ ਰੌਲਾ ਪਾਇਆ, ਹਾਏ ਮਰ ਗਏ, ਬੂ ਬਾਹ, ਪਤਾ ਨਹੀਂ ਕੀ ਕੁਛ ਕੀਤਾ, ਉਹਦੇ ਪਰਚਾ ਵੀ ਹੋ ਗਿਆ। ਜਦੋਂ ਇਹ ਮਸਟੰਡੇ ਨੇ, ਮੈਂ ਕਹੂੰਗਾ, ਸਰੋਵਰ ਦੇ ਵਿੱਚ ਜਿਹਨੂੰ ਤੁਸੀਂ ਅੰਮ੍ਰਿਤ ਕਹਿੰਦੇ ਹੋ, ਉੱਥੇ ਕੁਰਲੀ ਕਰਕੇ ਪਾਣੀ ਵਿੱਚ ਡੋਲ ਦਿੱਤਾ, ਤੁਸੀਂ ਬੋਲੇ ਨਹੀਂ, ਤੁਸੀਂ ਚੁੱਪ ਹੋ। ਕੀ ਰਾਜ ਹੈ ਇਹ ਲੋਕਾਂ ਨੂੰ ਦੱਸ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।